ਲਓ ਜੀ, ਟੋਲ ਨਿਯਮਾਂ ਦੇ ਵਿੱਚ ਕੇਂਦਰ ਸਰਕਾਰ ਨੇ ਕਰ ਦਿੱਤਾ ਅਜਿਹਾ ਵੱਡਾ ਬਦਲਾਅ, ਜਿਸ ਤੋਂ ਬਾਅਦ ਹੁਣ ਲੋਕਾਂ ਦੀ ਜੇਬ ਹੋਵੇਗੀ ਹੋਰ ਵੀ ਦੁੱਗਣੀ ਭਾਰੀ। ਦੇਸ਼ ਭਰ ਦੇ ਟੋਲ ਨਿਯਮ ਦੇ ਵਿੱਚ ਕੇਂਦਰ ਸਰਕਾਰ ਨੇ ਬਦਲਾਅ ਕੀਤਾ। ਹੁਣ ਫਾਸਟ ਟੈਗ ਐਕਟਿਵ ਨਾ ਹੋਣ ਤੇ ਕੈਸ਼ ਪੈਸਿਆਂ ਦੇ ਵਿੱਚ ਦੋ ਗੁਣਾ ਪੇਮੈਂਟ ਦੇਣੀ ਪਵੇਗੀ। ਤਾਂ ਜੇਕਰ ਆਨਲਾਈਨ ਯਾਨੀ ਕਿ ਯੂ ਪੀ ਆਈ ਦੇ ਜ਼ਰੀਏ ਪੇਮੈਂਟ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਇੱਕ ਰੁਪਏ ਪਿੱਛੇ ਪੱਚੀ ਪੈਸੇ ਨਾਲ ਦੇਣੇ ਹੋਣਗੇ।
ਟੋਲ ਨਿਯਮ ਦੇ ਵਿੱਚ ਇੱਦਾਂ ਬਦਲਾਅ ਕੀਤਾ ਗਿਆ ਹੈ ਕਿ ਜਿੱਦਾਂ ਪਹਿਲਾਂ ਕਿਸੇ ਯੂਜ਼ਰ ਦਾ ਫਾਸਟ ਟੈਗ ਐਕਟਿਵ ਨਹੀਂ ਹੁੰਦਾ ਸੀ ਜਾਂ ਉਹਦੇ ਫਾਸਟ ਟੈਗ ਦੇ ਵਿੱਚ ਪੈਸੇ ਨਹੀਂ ਹੁੰਦੇ ਸੀ, ਤਾਂ ਉਹਨੂੰ ਕੈਸ਼ ਦੇ ਵਿੱਚ ਡਬਲ ਪਰਚੀ ਕਟਵਾਉਣੀ ਪੈਂਦੀ ਸੀ। ਜੇ ਅਸੀਂ ਲਾਡੋਵਾਲ ਦਾ ਲਈਏ ਤਾਂ ਉਹਨਾਂ ਨੂੰ ਦੋ ਸੌ ਵੀਹ ਦੇ ਚਾਰ ਸੌ ਚਾਲੀ ਪੇ ਕਰਨੇ ਪੈਂਦੇ ਸੀ। ਪਰ ਹੁਣ ਨਿਤਿਨ ਗਡਕਰੀ ਜੀ ਨੇ, ਮੋਦੀ ਸਾਹਿਬ ਨੇ ਇਹ ਕੀਤਾ ਹੈ, ਨਵੀਂ ਪਾਲਿਸੀ ਇਹ ਲਿਆਂਦੀ ਹੈ ਕਿ ਉਹ ਕੈਸ਼ ਨਾ ਕਰਕੇ digital India through U P I payment ਕਰਦਾ ਹੈ, ਤਾਂ ਉਸ ਨੂੰ ਸਿਰਫ ਦੋ ਸੌ ਵੀਹ ਦੇ ਦੋ ਸੌ ਪਝੱਤਰ ਰੁਪਏ ਦੇਣੇ ਪੈਣਗੇ, ਜੋ ਕਿ ਇੱਕ ਸੌ ਪੈਂਹਠ ਰੁਪਏ ਦਾ ਯੂਜ਼ਰ ਦੀ ਬਚਤ ਹੈ, ਜਿਸ ਵਿੱਚ ਕਿ ਯੂਜ਼ਰ ਨੂੰ ਕਾਫੀ ਲਾਭ ਪ੍ਰਾਪਤ ਹੋਵੇਗਾ।
ਲੱਗਦਾ ਸਰ ਕਿਤੇ ਨਾ ਕਿਤੇ ਆਮ ਲੋਕਾਂ ਦੇ ਉੱਤੇ ਬੋਝ ਵੀ ਹੈ, ਕਿਉਂਕਿ ਅਗਰ ਉਸਦਾ ਫਾਸਟੈਗ ਐਕਟਿਵ ਹੁੰਦਾ ਤਾਂ ਉਹਨਾਂ ਦੇ ਬੱਚਤ ਹੋਰ ਵੀ ਹੋ ਸਕਦੀ ਸੀ।
ਦੇਖੋ, ਇਹ ਤਾਂ ਯੂਜ਼ਰ, ਅਸੀਂ ਤਾਂ ਕਹਿੰਦੇ ਆ ਕਿ ਯੂਜ਼ਰ ਆਪਣਾ ਫਾਸਟੈਗ ਐਕਟਿਵ ਰੱਖੇ, ਜੋ ਫਾਸਟੈਗ ਪ੍ਰੋਪਰ ਉਸਦੇ ਸ਼ੀਸ਼ੇ ਤੇ ਚਿਪਕਿਆ ਹੋਵੇ, ਕਿ ਨਾ ਤਾਂ ਉਸ ਨਾਲ ਜਾਮ ਲੱਗੇਗਾ ਤੇ ਨਾ ਹੀ ਐਕਸਟਰਾ ਪੈਸੇ ਦੇਣੇ ਪੈਣਗੇ। ਪਰ ਉਸ ਦੇ ਮੁਕਾਬਲੇ ਅਸੀਂ ਸੋਚੀਏ ਤਾਂ ਇਹ ਕਾਫੀ ਬਿਹਤਰ ਹੈ ਕਿ ਚਾਰ ਸੌ ਚਾਲੀ ਦੀ ਬਜਾਏ ਦੋ ਸੌ ਪੈਂਹਠ, ਦੋ ਸੌ ਪਝੱਤਰ ਰੁਪਏ ਹੀ ਦੇਣੇ ਪੈਣਗੇ, ਜਿਸ ਵਿੱਚ ਕਾਫੀ ਫਰਕ ਪਏਗਾ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ, ਮੈਂ ਲਾਡੋਵਾਲ ਟੋਲ ਦੇ ਮੈਨੇਜਰ ਹਾਂ ਜੀ।
ਜੀ ਸਰ, ਕੀ ਬਦਲਾਵ ਜਿਹੜਾ ਹੋਇਆ, ਲੱਗਦਾ ਕਿਤੇ ਨਾ ਕਿਤੇ ਲੋਕ ਹਾਲੇ ਵੀ ਜਿਹੜੇ ਆ ਫਾਸਟੈਗ ਆਪਣੇ ਐਕਟਿਵ ਨਹੀਂ ਰੱਖ ਰਹੇ?
ਨਹੀਂ ਸਰ, ਇਹਦੇ ਵਿੱਚ ਨਾ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਸਰਕਾਰ ਨੇ ਪਹਿਲਾਂ ਤਿੰਨ ਹਜ਼ਾਰ ਦਾ ਪਾਸ ਲਾਂਚ ਕੀਤਾ ਸਾਲ ਵਾਸਤੇ, ਜਿਹਦੇ ਚ ਯੂਜ਼ਰ ਨੂੰ ਪੰਦਰਾਂ ਰੁਪਏ ਹਰ ਟੋਲ ਦੇ ਉੱਤੇ ਪੈ ਰਹੇ ਨੇ। ਇਸ ਤੋਂ ਇਲਾਵਾ ਹੁਣ ਜਿਹੜਾ ਦੂਸਰਾ ਫੈਸਲਾ ਲਿਆ ਵੀ ਉਹਨਾਂ ਨੇ ਤੁਹਾਨੂੰ ਇੱਕ ਪੁਆਇੰਟ ਪੱਚੀ ਯਾਨੀ ਕਿ ਸਵਾ ਗੁਣਾ ਮਹਿੰਗਾ ਪਊਗਾ ਜੇ ਤੁਸੀਂ ਕਿਊ ਆਰ ਕੋਡ ਰਾਹੀਂ ਕਰਦੇ ਆ ਤਾਂ। ਇਹ ਫਾਇਦਾ ਤਾਂ ਹੈਗਾ, ਪਰ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਆਪਣੇ ਫਾਸਟੈਗ ਐਕਟਿਵ ਰੱਖੀਏ, ਤੇ ਫਾਸਟੈਗ ਐਕਟਿਵ ਰੱਖਣ ਤਾਂ ਨਾ ਡਬਲ ਦੇਣ ਦੀ ਜ਼ਰੂਰਤ ਹੈਗੀ ਆ, ਠੀਕ ਆ, ਤੇ ਨਾ ਜਾਮ ਲੱਗੂਗਾ, ਆਰਾਮ ਨਾਲ ਲੋਕ ਨਿਕਲ ਸਕਦੇ ਨੇ।
ਅੱਛਾ, ਲੱਗਦਾ ਸਰ ਜਿਹੜੇ ਲੋਕ ਜਿਵੇਂ ਹੁਣ ਕੈਸ਼ ਦਾ ਜ਼ਿਕਰ ਕੀਤਾ ਔਰ ਇਹ ਜ਼ਿਕਰ ਕੀਤਾ ਜਿਹੜੇ ਯੂਪੀਆਈ ਦੇ ਜ਼ਰੀਏ ਕਰਨਗੇ ਉਹਨਾਂ ਨੂੰ ਇੱਕ ਰੁਪਿਆ ਪੱਚੀ ਪੈਸੇ।
ਯਾਨੀ ਕਿ ਜੇ ਤੁਸੀਂ ਲਾਡੋਵਾਲ ਦੀ ਗੱਲ ਕਰਦੇ ਤਾਂ ਸਾਡੇ ਇੱਥੇ ਲਾਡੋਵਾਲ ਟੋਲ ਤੇ ਸਰ ਦੋ ਸੌ ਵੀਹ ਰੁਪਏ ਦੀ ਪਰਚੀ ਆ। ਜੇ ਜੇ ਅਸੀਂ ਕੈਸ਼ ਦੇ ਵਿੱਚ ਲੈਂਦੇ ਹਾਂ, ਚਾਰ ਸੌ ਚਾਲੀ ਰੁਪਏ ਪਰਚੀ ਲੱਗਦੀ ਆ, ਪਰ ਜੇ ਉਹ ਕਿਊ ਆਰ ਕੋਡ ਰਾਹੀਂ ਦੇਣਗੇ ਤਾਂ ਉਹਨਾਂ ਨੂੰ ਦੋ ਸੌ ਪਝੱਤਰ ਰੁਪਏ ਪੈਣਗੇ, ਯਾਨੀ ਕਿ ਪਚਵੰਜਾ ਰੁਪਏ ਐਕਸਟਰਾ ਦੇਣੇ ਪੈਣਗੇ, ਅੱਗੇ ਡਬਲ ਦੇਣਾ ਪੈਂਦਾ ਸੀ। ਇੱਕ ਸੌ ਪੈਂਹਠ ਰੁਪਏ ਦੀ ਬੱਚਤ ਹੋਈ ਯੂਜ਼ਰ ਦੀ।
ਸੋ ਦੱਸ ਦਈਏ ਕਿ ਯੂਪੀਆਈ ਪੇਮੈਂਟ ਦੀ ਸੁਵਿਧਾ ਦੇ ਨਾਲ ਲੋਕਾਂ ਨੂੰ ਫਾਇਦਾ ਜ਼ਰੂਰ ਹੋਵੇਗਾ, ਪਰ ਜੋ ਦੋ ਗੁਣਾ ਪੇਮੈਂਟ ਵੱਧ ਦੇਣੀ ਪਵੇਗੀ, ਇਸ ਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਅਸਰ ਹੋਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।